ਮੋਹਾਲੀ ਦੋ ਫੇਸ ਦੇ ਵਿੱਚ ਚੜ੍ਹਦੇ ਸਵੇਰ ਇੱਕ ਸ਼ਖਸ ਤੇ ਗੋਲੀਆਂ ਚੱਲਦੀਆਂ ਨੇ ਦੋ ਫੇਸ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਦੀਆਂ ਨੇ ਸਵੇਰੇ ਸਵੇਰੇ, ਲਗਾਤਾਰ ਫਾਇਰਿੰਗ ਹੁੰਦੀ ਹੈ। ਉਸ ਦੇ ਵਿੱਚ ਹਾਲਾਂਕਿ ਉਸ ਸ਼ਖਸ ਦੀ ਯਾਨੀ ਬਚਾਅ ਹੋ ਜਾਂਦਾ ਹੈ, ਲੱਤ ਦੇ ਵਿੱਚ ਗੋਲੀਆਂ ਲੱਗਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਤੋਂ ਲਗਾਤਾਰ ਹੀ ਖਬਰਾਂ ਜਿੱਦਾਂ ਪਾਣੀ ਦੀ ਆ ਰਹੀਆਂ ਸੀ ਪੰਜਾਬ ਦੇ ਵਿੱਚ, ਪਰ ਹੁਣ ਖਬਰਾਂ ਆ ਰਹੀਆਂ ਨੇ ਗੋਲੀਆਂ ਦੀਆਂ ਕਿ ਕਦੇ ਕਿਸੇ ਨੂੰ ਮਾਰ ਦਿੱਤਾ ਤੇ ਕਦੇ ਕਿਸੇ ਨੂੰ। ਸੋ ਮੋਹਾਲੀ ਦੀ ਤਾਜ਼ਾ ਘਟਨਾ ਹੈ, ਸੋ ਉਸੇ ਤੇ ਚਰਚਾ ਕਰਾਂਗੇ। ਸਾਡੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਜੀ ਨੇ, ਜੋ ਅਕਸਰ ਹੀ ਆਪਾਂ ਇਹਨਾਂ ਤੇ ਚਰਚਾ ਕਰਦੇ ਰਹਿੰਦੇ ਹਾਂ ਇਸ ਮੁੱਦੇ ਤੇ। ਅ, ਮਾਨ ਸਾਹਿਬ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਪਹਿਲਾਂ ਤਾਂ ਪਾਣੀਆਂ ਨੂੰ ਲੈ ਕੇ ਹਜੇ ਮਸਲਾ ਚ ਉਹਦੇ ਤੇ ਹੀ ਖਬਰਾਂ ਆ ਰਹੀਆਂ ਸੀ, ਪਰ ਹੁਣ ਦੇਖਿਆ ਪਹਿਲਾਂ ਬੀਤੇ ਕੱਲ ਤਰਨਤਾਰਨ ਦੇ ਵਿੱਚ ਇੱਕ ਨੌਜਵਾਨ ਨੂੰ ਮਾਰ ਦਿੱਤਾ, ਹੁਣ ਇੱਥੇ ਗੋਲੀਆਂ ਚੱਲੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ ਦੇਖੋ, ਜਿਵੇਂ ਕਿ ਜਿਹੜੇ ਵੀ ਇਹ ਲੋਕ ਨੇ, ਚਾਹੇ ਕੋਈ ਜੇਲ੍ਹਾਂ 'ਚ ਬੈਠੇ ਨੇ ਜਾਂ ਬਾਹਰ ਬੈਠੇ, ਇਹਨਾਂ ਕਿਸੇ ਵੀ ਟਾਰਗੇਟ ਨੂੰ ਕਰਕੇ, ਬੰਦੇ ਨੂੰ ਟਾਰਗੇਟ ਕਰਕੇ ਜਾਂ ਕੋਈ ਆਪਸੀ ਰੰਜਿਸ਼ ਕਰਕੇ ਬੰਦੇ ਦੇ ਘਰ ਗੋਲੀਆਂ ਜਿੱਥੇ ਜਾਂ ਬਿਜ਼ਨਸ ਜਾਂ ਉੱਥੇ ਚਲਾ ਦਿੰਦੇ। ਬੰਦੇ ਦੀ ਲੱਤ 'ਚ ਗੋਲੀ ਲੱਗੀ ਹੈ, ਪਰਮਾਤਮਾ ਦਾ ਸ਼ੁਕਰ ਹੈ ਉਹਦਾ, ਅਕਾਲ ਪੁਰਖ ਦਾ, ਕਿ ਚਲੋ ਲੱਤ 'ਚ ਲੱਗੀ ਠੀਕ ਹੋ ਜਾਏਗੀ। ਅਗਰ ਜੇ ਕਿਤੇ ਹੋਰ ਗੋਲੀ ਲੱਗ ਜਾਂਦੀ ਤਾਂ ਉਹ ਬੰਦਾ ਅੱਜ ਮੌਤ ਦੇ ਘਾਟ ਉਤਾਰ ਦੇਣਾ ਸੀ ਇਹਨਾਂ ਨੇ। ਇਹ ਦੇਖੋ ਹਥਿਆਰ ਕਿੱਥੋਂ ਆ ਰਹੇ ਨੇ, ਇਹ ਨਹੀਂ ਸਮਝ ਆ ਰਹੀ। ਉਹ ਕੌਣ ਸਪਲਾਈ ਦੇ ਰਿਹਾ, ਜਿਹੜੇ ਹਥਿਆਰ ਕਿੱਦਾਂ ਆ ਜਾਂਦੇ ਨੇ, ਸਮਝ ਨਹੀਂ ਲੱਗ ਰਹੀ। ਉਹ ਵੀ ਐਡੇ ਵੱਡੇ ਸ਼ਹਿਰ 'ਚ, ਕਿੱਡੇ ਵੱਡਾ ਸ਼ਹਿਰ ਹੈ ਕਿ ਇੱਥੇ ਮੋਹਾਲੀ ਆ ਕੇ ਵੈਪਨ ਲੈ ਕੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ, ਲੱਤ 'ਚ ਗੋਲੀ ਵੱਜੀ। ਜਿਵੇਂ ਕਿ ਹੁਣ ਤੁਸੀਂ ਇੱਥੇ ਤਰਨਤਾਰਨ ਦੀ ਗੱਲ ਕਰੀਏ, ਛੋਟਾ ਬ- ਬੱਚੇ ਦੇ ਕਿਵੇਂ ਕੀਤਾ ਸੀ ਉਹਨਾਂ ਨੇ, ਉਹ ਵੀ ਗੈਂਗਸਟਰ ਨੇ ਕੀਤਾ, ਉਹ ਵੀ ਕੋਈ ਰੰਜਿਸ਼ ਸੀਗਾ ਆਪਸੀ, ਕੋਈ ਕੋਈ ਵੀ ਗੈਂਗਸਟਰ ਨਾਲ ਕੋਈ ਸੰਬੰਧ ਸੀਗਾ, ਤੇ ਉਹ ਦੂਜੇ ਕਹਿੰਦਾ ਗੈਂਗਸਟਰ ਦਾ ਦੂਜਾ, ਉਹਨੇ ਉਹ ਬੰਦਾ ਮੌਤ ਦੇ ਘਾਟ ਉਤਾਰ ਦਿੱਤਾ। ਦੇਖੋ ਹਥਿਆਰ ਕਿੱਥੋਂ ਆ ਰਹੇ, ਸਮਝ ਤੋਂ ਬਾਹਰ ਹੈ। ਸਾਡਾ ਪ੍ਰਸ਼ਾਸਨ ਕਿੱਥੇ ਪਿਆ, ਸੁੱਤਾ ਪਿਆ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਪ੍ਰਸ਼ਾਸਨ ਦਾ ਫੇਲੀਅਰ ਹੈ? ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਯਾਨੀ ਪੁਲਿਸ ਦੀਆਂ ਗੱਡੀਆਂ ਪੈਟਰੋਲੀਅਮ ਕਰਦੀਆਂ ਰਹਿੰਦੀਆਂ ਨੇ, ਸਵੇਰ ਸਵੇਰ ਦੀ ਵਾਰਦਾਤ ਇਹ ਪੰਜ ਵਜੇ ਦੀ ਹੋਈ ਹੈ।
ਨਾਲੇ ਦੇਖੋ ਮੇਨ ਸ਼ਹਿਰ ਸੀਗਾ ਉਹ, ਮੇਨ ਮਾਰਕੀਟ ਹੈ, ਉੱਥੇ ਤਾਂ ਪੀਸੀਆਰ ਮੇਰੇ ਹਿਸਾਬ ਨਾਲ ਖੜੀ ਰਹਿੰਦੀ ਸੀ। ਅੱਜ ਮੇਰੇ ਹਿਸਾਬ ਨਾਲ ਪੀਸੀਆਰ ਸੀ, ਗੋਲੀਆਂ ਚੱਲ ਕਿਵੇਂ ਗਈਆਂ, ਇਹ ਸਮਝ ਤੋਂ ਬਾਹਰ ਹੈ ਬਾਈ ਜੀ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਸਰਕਾਰ ਨੂੰ ਦੇਖਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਇੱਥੋਂ ਦਾ ਦੇਖਣਾ ਚਾਹੀਦਾ ਕਿ ਐਦਾਂ ਦਾ ਮਾਹੌਲ ਸਾਡਾ ਖਰਾਬ ਨਾ ਹੋਵੇ। ਤੇ ਹਥਿਆਰ ਕਿੱਥੋਂ ਆ ਰਹੇ, ਜਿਹੜੇ ਬੰਦਿਆਂ ਨੇ ਉਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਅਰੈਸਟ ਕੀਤੇ ਜਾਣੇ ਚਾਹੀਦੇ ਨੇ। ਕੋਈ ਵੀ ਹੋਵੇ, ਚਾਹੇ ਗੈਂਗਸਟਰ ਹੋਵੇ ਚਾਹੇ ਇੱਥੋਂ ਦਾ ਲੋਕਲ ਹੋਵੇ, ਉਹਨੂੰ ਇੱਕ ਵਾਰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਕਿ ਉਹ ਪਰਿਵਾਰ ਦਾ ਕੀ, ਕਿਵੇਂ ਪਰਿਵਾਰ ਦਾ ਦੇਖੋ ਦਿਲ ਫਿਰਦਾ ਕਿ ਸਾਡੇ ਅੱਜ ਮਰ ਜਾਂਦਾ, ਜੇ ਇਹਨਾਂ ਦੀ ਡੈਥ ਹੋ ਜਾਂਦੀ ਫਿਰ ਕੀ ਕਰਦੇ ਸਕਦੇ ਸੀ।
ਪਹਿਲਾਂ ਕਹਿੰਦੇ ਕਿ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਉਹਨਾਂ ਦੀ ਕੋਈ ਰੰਜਿਸ਼ ਵੀ ਸੀ ਪੁਰਾਣੀ ਵੈਸੇ।
ਬਿਲਕੁਲ ਇਹ ਗੱਲ ਸੱਚ ਹੈ ਕਿ ਉਹਨਾਂ ਦੀ ਆਪਸੀ ਕੋਈ ਗੱਲਬਾਤ ਸੀਗੀ, ਪਰ ਇਹਦਾ ਮਤਲਬ ਜੇ ਕੋਈ ਆਪਸੀ ਨਿਬੇੜ ਸਕਦੇ, ਬੈਠ ਕੇ ਨਿਬੇੜ ਸਕਦੇ, ਇਹਦਾ ਮਤਲਬ ਇਹ ਥੋੜ੍ਹੀ ਕਿ ਦੂਜੇ ਬੰਦੇ ਨੂੰ ਮਤਲਬ ਜਾਨ ਤੋਂ ਮਾਰ ਹੀ ਦੋ। ਆਪਸੀ ਗੱਲਬਾਤ, ਚਲੋ ਬੰਦੇ ਦਾ ਬਿਜ਼ਨਸ ਹੁੰਦੇ, ਕਿਸੇ ਦਾ ਵੀ ਚਲੋ ਘਾਟਾ ਪੈ ਗਿਆ ਅੱਜ, ਕੁਝ ਵੀ ਇਦਾਂ ਦੀ ਕੋਈ ਰੰਜਿਸ਼ ਸੀਗੀ ਲੈਣ ਦੇਣ, ਤੁਸੀਂ ਬਹਿ ਕੇ ਨਿਬੇੜ ਲੈਂਦੇ। ਇਹਦਾ ਮਤਲਬ ਇਹ ਥੋੜੀ ਕਿਸੇ ਨੂੰ ਤੁਸੀਂ ਮੌਤ ਦੇ ਘਾਟ ਉਤਾਰ ਦੇਣਾ, ਉਹ ਚੀਜ਼ ਗਲਤ ਹੈ, ਉਹ ਨਹੀਂ ਹੋਣਾ ਚਾਹੀਦਾ। ਸਾਡੇ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜਿਹੜੇ ਲੋਕ ਹਥਿਆਰ ਕਿੱਦਾਂ ਆ ਰਹੇ ਨੇ, ਕਿੱਥੋਂ ਆ ਰਹੇ ਨੇ, ਸਮਝ ਤੋਂ ਬਾਹਰ ਹੈ। ਕਿੱਥੋਂ ਦੇ ਸ਼ੂਟਰ ਆ ਰਹੇ ਨੇ, ਕੀ ਸਿਸਟਮ ਇਹਨਾਂ ਦਾ ਸਮਝ ਨਹੀਂ ਲੱਗ ਰਹੀ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਪਹਿਲਾਂ ਲਗਾਤਾਰ ਪਾਣੀਆਂ, ਜਿੱਦਾਂ ਪਾਣੀਆਂ ਨੂੰ ਲੈ ਕੇ ਖਬਰਾਂ ਆ ਰਹੀਆਂ, ਸਾਰਿਆਂ ਦਾ ਧਿਆਨ ਉੱਧਰ ਸੀ, ਉਹਨਾਂ ਦੇ ਵਿੱਚ ਪਾਣੀਆਂ ਦੇ ਦੌਰਾਨ ਕਿਸੇ ਤੇ ਯਾਨੀ ਇੱਦਾਂ ਦੀ ਖਬਰ ਨਹੀਂ ਆਈ ਪੰਜਾਬ ਦੇ ਵਿੱਚ ਕਿ ਕਿਸੇ ਨੂੰ ਮਾਰ ਦਿੱਤਾ ਜਾਂ ਗੋਲੀਆਂ ਚੱਲੀਆਂ ਜਾਂ ਕਿਸੇ ਤੇ ਰੰਗਦਾਰੀ ਮੰਗੀ ਗਈ। ਜਦ ਇਹ ਪਾਣੀ ਹੁਣ ਠੰਡੇ ਹੋਏ, ਪਾਣੀ ਉਤਰਿਆ ਤੇ ਹੁਣ ਹੜ੍ਹ ਦੇ ਪ੍ਰਭਾਵ ਦਾ ਜਿਹੜਾ ਯਾਨੀ ਠੰਡਾ ਪਿਆ, ਫਿਰ ਉਹੀ ਬਾਅਦ ਦੇ ਵਿੱਚ ਖਬਰਾਂ ਆਉਣ ਲੱਗ ਗਈਆਂ ਜਿੱਦਾਂ ਪਹਿਲਾਂ ਆਉਂਦੀਆਂ ਸੀ। ਲਗਾਤਾਰ ਹੀ ਜਿੱਦਾਂ ਇਹ ਖਬਰ ਆਉਂਦੀ ਸੀ ਪੰਜਾਬ ਦੇ ਵਿੱਚ, ਕਦੇ ਕਿਸੇ ਸ਼ਹਿਰ 'ਚ ਗੋਲੀ ਲੱਗ ਗਈ, ਕਦੇ ਕਿਸੇ ਵਪਾਰੀ ਦੇ ਮਾਰ। ਤੁਹਾਨੂੰ ਕੀ ਲੱਗਦਾ ਹੈ ਹੁਣ ਕਿ ਆਉਣੇ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ?
ਬਾਈ ਜੀ ਦੇਖੋ, ਇਹ ਗੈਂਗਸਟਰ ਕੋਈ ਵੀ ਲਾ ਲਓ, ਕਿਸੇ ਵੀ ਗੈਂਗ ਤੋਂ ਲਾ ਲਓ, ਇਹ ਪਾਣੀ ਦੀ ਗੱਲ ਨਾ ਕਰਿਓ, ਉਹ ਤੋਂ ਪਹਿਲਾਂ ਵੀ ਇਹ ਸਿਸਟਮ ਚੱਲਦਾ ਆ ਰਿਹਾ। ਪਰ ਸਾਡੀਆਂ ਸਰਕਾਰਾਂ ਨੂੰ, ਸੂਬਾ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਮੈਂ ਮੰਗ ਕਰਦਾ ਇਹਨਾਂ ਤੇ ਰੋਕਥਾਮ ਕੀਤੀ ਜਾਵੇ, ਜਿਹੜਾ ਇਦਾਂ ਦਾ ਕੋਈ ਘਟੀਆ ਕੰਮ ਕਰ ਰਿਹਾ ਹੈ। ਜਿਵੇਂ ਸਾਡੇ ਪੰਜਾਬ ਸਰਕਾਰ ਨੇ ਇਸ ਟਾਈਮ ਨਸ਼ੇ ਨੂੰ ਲੈ ਕੇ ਰੋਕਥਾਮ ਕੀਤੀ ਸੀਗੀ, ਉਹਨਾਂ ਦੇ ਘਰ ਢਾਹ ਰਹੇ ਸੀ, ਐਵੇਂ ਹੀ ਇਹ ਗੈਂਗਸਟਰਾਂ ਨੇ ਜਿਹੜੇ ਸ਼ੂਟਰ ਨੇ ਕਿਸੇ ਤੇ ਵੀ ਗੋਲੀ ਚਲਾ ਦਿੰਦੇ ਨੇ, ਇਹਨਾਂ ਦੇ ਵੀ ਘਰ ਢਾਉਣੇ ਜ਼ਰੂਰੀ ਨੇ। ਇਹਨਾਂ ਦੇ ਮਾਪੇ ਨੂੰ ਨਤੀਜਾ ਮਿਲਣਾ ਚਾਹੀਦਾ ਵੀ ਸਾਡੇ ਬੱਚੇ ਨੇ ਗਲਤੀ ਕੀਤੀ, ਸਜ਼ਾ ਸਾਨੂੰ ਭੁਗਤਣੀ ਪੈ ਰਹੀ ਹੈ। ਇਹ ਚੀਜ਼ ਹੋਣੀ ਚਾਹੀਦੀ। ਇਹਨਾਂ ਦੇ ਘਰ, ਇਹਨਾਂ ਦੇ ਵੀ ਘਰ ਢਾਣੇ ਚਾਹੀਦੇ ਨੇ। ਜਿਹੜਾ ਵੀ ਕੋਈ ਗੈਂਗਸਟਰ ਹੈ ਉਹ ਫਿਰ ਸੌ ਵਾਰ ਸੋਚੂਗਾ ਅਸੀਂ ਕਿਸੇ ਤੇ ਫਾਇਰਿੰਗ ਕਰਨੀ ਹੈ ਜਾਂ ਨਹੀਂ ਕਰਨੀ, ਵੀ ਸਾਡੇ ਘਰ ਨੂੰ ਇਲਜ਼ਾਮ ਦੇਣਾ ਪਊਗਾ, ਨਹੀਂ ਤਾਂ ਸਜ਼ਾ ਉਹ ਭੁਗਤਣਗੇ।
ਸੋ ਧੰਨਵਾਦ। ਅਸੀਂ ਤੁਹਾਨੂੰ ਇਸ ਤੇ ਮਾਣਯੋਗ ਐਸਐਸਪੀ ਸਾਹਿਬ ਨੇ ਕੀ ਕਿਹਾ ਮੋਹਾਲੀ ਦੇ ਨੇ, ਉਹ ਵੀ ਦੱਸ ਦਿੰਦੇ ਹਾਂ। ਇਹ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਕਿ ਐਸਐਸਪੀ ਸਾਹਿਬ ਨੇ ਕੀ ਕਿਹਾ।
ਐਸਪੀ ਸਾਹਿਬ, ਅੱਜ ਸਵੇਰੇ ਜਿਹੜੀ ਵਾਰਦਾਤ ਹੋਈ ਹੈ, ਫਾਇਰਿੰਗ ਹੋਈ ਹੈ, ਇਸ ਪੂਰੇ ਮਾਮਲੇ 'ਚ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਜੀ, ਸਵੇਰੇ ਅੱਜ ਤੜਕੇ ਪੰਜ ਵਜੇ ਦੇ ਕਰੀਬ ਇੱਕ ਲੜਕਾ ਹੈ ਵਿੱਕੀ ਨਾਮ ਦਾ, ਜਿਹੜਾ ਚੰਡੀਗੜ੍ਹ ਉਣਤਾਲੀ ਸੈਕਟਰ ਦਾ ਰਹਿਣ ਵਾਲਾ ਜੀ, ਉਹ ਇੱਥੇ ਆਇਆ ਸੀਗਾ ਜਿਮ ਵਿੱਚ। ਉਹਦੇ ਤੇ ਜਿਹੜਾ ਹੈਗਾ ਦੋ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈਗੀ, ਤਕਰੀਬਨ ਪੰਜ ਤੋਂ ਛੇ ਰਾਉਂਡ ਫਾਇਰ ਕੀਤੇ ਹੈਗੇ ਆ। ਹਲੇ ਤੱਕ ਜਿੰਨਾ ਕੁ ਮੈਡੀਕਲੀ ਪਤਾ ਲੱਗਿਆ ਸਾਨੂੰ ਹਸਪੀਟਲ ਤੋਂ, ਐਟਲੀਸਟ ਤਿੰਨ ਬੁਲੇਟਸ ਉਹਦੀਆਂ ਲੱਤਾਂ ਦੇ ਵਿੱਚ ਹਿੱਟ ਕੀਤੀ ਹੈਗੀ ਆ। ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਹੈਗਾ, ਦੋ ਲੜਕੇ ਹੈਗੇ ਵਿਕਾਸ ਤੇ ਸੂਰਜ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਡਿਸਪਿਊਟ ਚੱਲਦਾ ਸੀਗਾ। ਇੱਥੇ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ, ਉਹਨਾਂ ਤੇ ਵੀ ਐਫ ਆਈ ਆਰ ਦਰਜ ਹੈਗੀ ਹੈ ਜੀ। ਜਿੰਨਾ ਸਾਨੂੰ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ, ਉਹ ਹਲੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਦੋਨੋਂ ਜਣੇ। ਤੇ ਜਿਹੜਾ ਇਹ ਫੈਮਿਲੀ ਹੈਗੀ, ਵਿਕਟਿਮ ਫੈਮਿਲੀ, ਇਹ ਸ਼ੱਕ ਕਰ ਰਹੇ ਵੀ ਉਹਨਾਂ ਨੇ ਫਾਇਰਿੰਗ ਕਰਵਾਈ ਹੈਗੀ ਹੈ, ਤੇ ਉਹਦੇ ਤੇ ਅੱਗੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੁਣ ਜਾਰੀ ਹੈ ਜੀ ਸਾਡੀ।
ਸਰ, ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਚੰਡੀਗੜ੍ਹ ਵੀ ਫਾਇਰਿੰਗ ਉਹਨਾਂ ਨੇ ਕੀਤੀ?
ਜੀ ਜੀ ਚੰਡੀਗੜ੍ਹ ਇੱਕ ਸਵੇਰੇ ਹੋਟਲ ਦੇ ਉੱਪਰ ਫਾਇਰਿੰਗ ਹੋਈ ਹੈ। ਜਿਹੜਾ ਇਹਦੇ ਪਾਰਟਨਰ ਹੈਗਾ, ਜਿਹੜਾ ਵਿਕਟਿਮ ਹੈਗਾ ਆਪਣਾ ਵਿੱਕੀ, ਉਹਨਾਂ ਦਾ ਪਾਰਟਨਰ ਹੈਗਾ, ਉਹਦੇ ਹੋਟਲ ਤੇ ਫਾਇਰਿੰਗ ਕਰਕੇ ਆਏ ਆ। ਤਾਂ ਇਹ ਲੱਗ ਰਿਹਾ ਵੀ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਰਸਨਲ ਐਨੀਮੋਸਿਟੀ ਚੱਲ ਰਹੀ ਸੀਗੀ, ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਤਰ੍ਹਾਂ ਦੀ ਦੁਸ਼ਮਣੀ ਚੱਲ ਰਹੀ ਸੀ, ਉਹਦੇ ਨੂੰ ਲੈ ਕੇ ਇਹ ਥ੍ਰੈਟ ਕਰਨ ਲਈ ਫਾਇਰਿੰਗ ਕੀਤੀ ਗਈ ਹੈ।
रंजिश का कारण क्या है?
ਇਹਨਾਂ ਦਾ ਜੀ ਆਪਸ 'ਚ ਦੋਨੋਂ ਬਿਜ਼ਨਸ ਹੈਗੇ ਇਹਨਾਂ ਦੇ, ਤੇ ਇਹਨਾਂ ਨੂੰ ਉਹੀ ਉੱਥੋਂ ਹੀ ਇਹਨਾਂ ਦੀ ਬਿਜ਼ਨਸ ਰਾਈਵਲਰੀ ਜਿਹੜੀ ਸ਼ੁਰੂ ਹੋਈ ਸੀਗੀ, ਜਿਸ ਦੇ ਕਰਕੇ ਹੁਣ ਉਹ ਦੋ ਬੰਦੇ ਜੇਲ੍ਹ ਦੇ ਵਿੱਚ ਆ। ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਸਾਨੂੰ ਅੰਦਰ ਕਰਵਾਇਆ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਪਵਾ ਕੇ। ਉਸ ਤੋਂ ਵਿੱਚ ਇਹ ਬਾਰ-ਬਾਰ ਇਹਨਾਂ ਦੀ ਜਿਹੜੀ ਫੈਮਿਲੀ ਇਸ ਮੁੰਡੇ ਨੂੰ ਥ੍ਰੈਟ ਕਰ ਰਹੀ ਸੀਗੀ, ਤੇ ਉਸ ਦਾ ਹੀ ਨਤੀਜਾ ਹੈਗਾ ਜਿਹੜੀ ਅੱਜ ਉਹਦੇ ਫਾਇਰਿੰਗ ਕੀਤੀ ਗਈ ਹੈ
ਸਰ, ਜਿਹੜੇ ਬਦਮਾਸ਼ ਹੈ, ਉਹਨਾਂ ਦੀ ਕੋਈ ਪਹਿਚਾਨ ਹੋ ਪਾਈ ਹੈ?
ਜੀ।
ਨੰਬਰ ਗੱਡੀ ਦਾ ਪਾਈ?
ਨਹੀਂ, ਹਲੇ ਜਿਹੜਾ ਹੈਗਾ ਅਸੀਂ ਬਾਈਕ ਦੇ ਸਾਡੇ ਕੋਲ ਕੈਮਰੇਸ ਤੋਂ ਅਲੱਗ-ਅਲੱਗ ਕਲਿੱਪਸ ਆਈਆਂ, ਉਹਦੇ ਤੋਂ ਅੱਗੇ ਦੀ ਜਿਹੜਾ ਸਾਨੂੰ ਨੰਬਰ ਵਗੈਰਾ ਵੀ ਕਲੀਅਰ ਹੋ ਰਿਹਾ ਤੇ ਕਿੱਥੋਂ ਦੇ ਕੌਣ ਹੈਗੇ ਉਹ ਵੀ, ਤੋ will explain this later ਜਦੋਂ ਇੱਕ ਵਾਰੀ ਟਰੈਕ ਟਰੈਕ ਹੋ ਜਾਂਦੇ ਆ ਜੀ ਉਹ।
ਚੰਡੀਗੜ੍ਹ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਹੋ ਰਿਹਾ?
ਜੀ ਜੀ ਚੰਡੀਗੜ੍ਹ ਪੁਲਿਸ ਨਾਲ ਕੋਆਰਡੀਨੇਟ ਕਰ ਰਹੇ ਹਾਂ ਜੀ, ਕਿਉਂਕਿ ਉਹਨਾਂ ਦੇ ਵੀ ਸਿਮਿਲਰ ਇਨਸੀਡੈਂਟ ਹੋ ਕੇ ਹਟਿਆ, ਤਾਂ ਦੋਨੋਂ ਜਿਹੜੀਆਂ ਹੈਗੇ ਅਸੀਂ ਜੁਆਇੰਟਲੀ ਇਹਨੂੰ ਆਪਰੇਟ ਕਰ ਰਹੇ ਹਾਂ, ਦੋ ਕੇ ਦੋਨੋਂ ਬੰਦੇ ਜਿਹੜੇ ਹੈਗੇ ਰਾਉਂਡ ਅਪ ਕੀਤੇ ਜਾ ਸਕਦੇ ਨੇ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ?
ਪੰਜ ਤੋਂ ਛੇ ਰਾਉਂਡ ਤਕਰੀਬਨ ਲੱਗ ਰਿਹਾ ਸਾਨੂੰ ਫਾਇਰ ਹੋਇਆ ਇੱਥੇ, ਤੇ ਤਿੰਨ ਪਰ ਉਹਨੂੰ ਹਿੱਟ ਕਰਿਆ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ। ਜੀ
ਠੀਕ ਹੈ
सर, ये दोनों पैरों में उसके एक पर्टिकुलर एक पैर?
नहीं नहीं, दो, दोनों साइड, राइट लेग है जो उसमें लगा है जी उसके फायर।
ਸਰ, ਸਟੇਬਲ ਹੈ?
नहीं, वैसे आउट ऑफ डेंजर है अभी तक, पीजीआई रेफर किया गया है उनको यहाँ से, but he is out of danger.
ਸੋ ਅਸੀਂ ਐਸਐਸਪੀ ਸਾਹਿਬ ਦੇ ਨਾਲ ਵੀ ਉਹ ਤੁਹਾਨੂੰ ਵੀਡੀਓ ਦਿਖਾਈ, ਸੋ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom ਟੀਵੀ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੇ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।